ਸੁਖਬੀਰ ਬਾਦਲ ਦਾ ਆਪ ਸਣੇ ਵਿਰੋਧੀਆਂ ਨੂੰ ਵੱਡਾ ਝਟਕਾ। ਤਰਨ ਤਾਰਨ ਜ਼ਿਮਨੀ ਚੋਣ ਤੋਂ ਪਹਿਲਾਂ ਸੁਖਬੀਰ ਬਾਦਲ ਵੱਡਾ ਝਟਕਾ ਦੇਣ ਜਾ ਰਹੇ ਨੇ। ਇੱਕ ਵੱਡੀ ਸ਼ਮੂਲੀਅਤ ਅਕਾਲੀ ਦਲ ਦੇ ਵਿੱਚ ਹੋਣ ਜਾ ਰਹੀ ਹੈ। ਐਨ ਤਰਨ ਤਾਰਨ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਵੱਡਾ ਧਮਾਕਾ ਅਕਾਲੀ ਦਲ ਦਾ। ਅਕਾਲੀ ਦਲ ਕੀ ਕਰਨ ਜਾ ਰਿਹਾ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਤੇ ਤੁਹਾਨੂੰ ਪਹਿਲਾਂ ਦਿੱਤੀ ਖਬਰ ਦੀ ਪੁਸ਼ਟੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ, ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਹਾਲੇ ਤੱਕ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਲਈ ਮੈਦਾਨ ਪੱਧਰਾ ਹੋਣ ਲੱਗਿਆ ਹੈ। ਬੇਸ਼ੱਕ ਕਈ ਆਗੂਆਂ ਨੇ ਤਾਂ ਉਸੇ ਦਿਨ ਹੀ ਰੌਲਾ ਪਾ ਲਿਆ ਸੀ ਜਿੱਦਣ ਮਰਹੂਮ ਕਸ਼ਮੀਰ ਸਿੰਘ ਸੋਹਲ ਦੀ ਅੰਤਿਮ ਅਰਦਾਸ ਸੀ, ਉਹਨਾਂ ਦਾ ਭੋਗ ਸੀ। ਉਸ ਤੋਂ ਬਾਅਦ ਰੌਲਾ ਵਧਦਾ ਵਧਦਾ ਇੱਥੋਂ ਤੱਕ ਚਲੇ ਗਿਆ ਕਿ ਆਮ ਆਦਮੀ ਪਾਰਟੀ ਨੇ ਕਦੇ ਕਥਿਤ ਉਹਨਾਂ ਦੇ ਲੀਡਰ ਵੱਲੋਂ ਲਗਾਏ ਗਏ ਨਸ਼ਾ ਤਸਕਰੀ ਦੇ ਇਲਜ਼ਾਮਾਂ ਦੇ ਮਾਮਲੇ ਦੇ ਵਿੱਚ ਜਿਹੜੇ ਬੰਦੇ ਤੇ ਇਲਜ਼ਾਮ ਲੱਗੇ ਸੀ, ਉਸ ਨੂੰ ਆਪਣੀ ਪਾਰਟੀ ਜਾਣੀ ਆਮ ਆਦਮੀ ਪਾਰਟੀ ਸ਼ਾਮਲ ਕਰਾ ਲਿਆ, ਜਾਣੀ ਕਿ ਹਰਮੀਤ ਸੰਧੂ ਤਿੰਨ ਵਾਰ ਦੇ ਵਿਧਾਇਕ ਨੇ ਤਰਨ ਤਾਰਨ ਤੋਂ, ਉਹਨਾਂ ਨੂੰ ਸ਼ਾਮਲ ਕਰਾ ਲਿਆ। ਹੁਣ ਚਰਚਾਵਾਂ ਇਹ ਨੇ ਕਿ ਅਕਾਲੀ ਦਲ ਵੀ ਵੱਡਾ ਝਟਕਾ ਦੇਣ ਜਾ ਰਿਹਾ ਹੈ। ਕੀ ਉਹ ਝਟਕਾ, ਇਹਦੇ ਬਾਰੇ ਵੀ ਦੱਸਦੇ ਆ, ਤੇ ਆਮ ਆਦਮੀ ਪਾਰਟੀ 'ਚ ਖਿਲਾਰੇ ਪੈਣ ਦੀ ਸੰਭਾਵਨਾ ਵੀ ਹੈ, ਇਹਦੇ ਬਾਰੇ ਵੀ ਹਲਕੀ ਜਿਹੀ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਦਰਅਸਲ ਸ਼੍ਰੋਮਣੀ ਅਕਾਲੀ ਦਲ, ਇਹ ਤਰਨ ਤਾਰਨ ਹਲਕਾ ਇੱਕ ਐਸਾ ਹਲਕਾ ਜਿਹੜਾ ਪੰਥਕ ਹਲਕਾ ਵੀ ਹੈ। ਪੰਥਕ ਹਲਕਾ ਹੋਣ ਦੇ ਨਾਲ ਅਕਾਲੀ ਦਲ ਦੀ ਰਵਾਇਤੀ ਵੋਟ ਯਾਨੀ ਕਿ ਟ੍ਰੈਡੀਸ਼ਨਲ ਵੋਟ ਜਿਹੜੀ ਆ, ਉਹ ਇਸ ਹਲਕੇ 'ਚ ਮੌਜੂਦ ਹੈ। ਪਿਛਲੀ ਵਾਰ ਵੀ ਇਸ ਹਲਕੇ ਦੇ, ਵੈਸੇ ਤਾਂ ਤਰਨ ਤਾਰਨ ਦੇ ਜਿੰਨੇ ਵੀ ਹਲਕੇ ਨੇ, ਜਿੰਨੇ ਵੀ ਵਿਧਾਨ ਸਭਾ ਹਲਕੇ ਨੇ, ਖਡੂਰ ਸਾਹਿਬ, ਤਰਨ ਤਾਰਨ, ਪੱਟੀ ਤੇ ਖੇਮਕਰਨ, ਇਹਨਾਂ ਚਾਰੇ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਸੀ। ਖਡੂਰ ਸਾਹਿਬ ਦੇ ਵਿੱਚ ਵੀ ਤੇ ਖਡੂਰ ਸਾਹਿਬ ਦੀ ਮੈਨੂੰ ਕਨਫਰਮੇਸ਼ਨ ਨਹੀਂ, ਤਿੰਨ ਹਲਕਿਆਂ ਦੇ ਵਿੱਚ ਤਾਂ ਅਕਾਲੀ ਦਲ ਅੱਗੇ ਸੀ, ਖਾਸ ਕਰਕੇ ਦੂਜੇ ਨੰਬਰ ਤੇ ਸੀ, ਪੱਟੀ, ਖੇਮਕਰਨ ਤੇ ਤਰਨ ਤਾਰਨ। ਤਰਨ ਤਾਰਨ ਦੇ ਵਿੱਚ ਅਕਾਲੀ ਦਲ ਨੂੰ 39,000 ਕੁਛ ਵੋਟਾਂ ਪਈਆਂ ਸੀ। ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਤੋਂ ਉਸ ਸਮੇਂ ਹਰਮੀਤ ਸਿੰਘ ਸੰਧੂ 13,000 ਕੁਛ ਵੋਟਾਂ ਦੇ ਫਰਕ ਦੇ ਨਾਲ ਹਾਰੇ ਸੀ। ਤੇ ਹੁਣ ਅਕਾਲੀ ਦਲ, ਹਰਮੀਤ ਸਿੰਘ ਸੰਧੂ ਦੀ ਆਪਣੀ ਵੋਟ ਜਿਹੜੀ ਹੋਣੀ ਹੈ 10-15 ਹਜ਼ਾਰ, ਠੀਕ ਹੈ, ਤੇ ਅਕਾਲੀ ਦਲ ਦੀ ਆਪਣੀ ਵੋਟ ਜਿਹੜੀ ਆ ਉਹ ਹੈਗੀ ਹੈਗੀ ਹੈ। ਉਹਦੇ ਵਿੱਚ ਕਿੰਨਾ ਡੈਂਟ ਪਾਇਆ ਹੈ 2 ਦਸੰਬਰ ਵਾਲੇ ਫੈਸਲਿਆਂ ਨੇ, ਇਹ ਤਾਂ ਸਮਾਂ ਦੱਸ ਸਕਦਾ ਹੈ, ਕਿਉਂਕਿ ਇਹਦਾ ਤਾਂ ਇਮਤਿਹਾਨ ਹਜੇ ਹੋਣਾ ਬਾਕੀ ਹੈ। ਤੇ ਪੰਜ ਮੈਂਬਰੀ ਕਮੇਟੀ ਇਸ ਮਾਮਲੇ 'ਚ ਕੀ ਕਰਦੀ ਹੈ, ਇਹ ਵੀ ਇਮਤਿਹਾਨ ਹੋਣਾ ਬਾਕੀ ਹੈ। ਤੇ ਅੰਮ੍ਰਿਤਪਾਲ ਹੁਣੀ ਕਿੰਨਾ ਡੈਂਟ ਲਾਉਂਦੇ ਆ, ਇਹ ਵੀ ਇਮਤਿਹਾਨ ਹੋਣਾ ਬਾਕੀ ਹੈ। ਜੇ ਆਪਾਂ ਸਟਿਲ ਐਟ ਦਾ ਦੇਖੀਏ ਪਿਛਲੇ ਨਤੀਜਿਆਂ ਨੂੰ, ਤਾਂ ਅਕਾਲੀ ਦਲ ਦੇ ਕੋਲੇ ਨਾ ਨਾ ਕਰਦਿਆਂ 30 ਤੋਂ 35 ਹਜ਼ਾਰ ਦੇ ਨੇੜੇ ਤੇੜੇ ਵੋਟ ਹੈ। ਜੇ ਤੁਸੀਂ ਬਹੁਤਾ ਕਢਾ ਕੇ ਚਲੋ 25 ਤੋਂ 30 ਕਰ ਸਕਦੇ ਹੋ।
ਇਸ ਦੌਰ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਹੁਣ ਤਰਨਤਾਰਨ ਦੀ ਸਿਆਸਤ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ, ਤਰਨਤਾਰਨ ਦੀ ਸਿਆਸਤ ਦੇ ਵਿੱਚ ਇਸ ਸਮੇਂ ਸਿਆਸੀ ਗਲਬਾ ਰੱਖਣ ਵਾਲੇ, ਤਰਨਤਾਰਨ ਦੀ ਸਿਆਸਤ ਦੀਆਂ ਨੂੰ ਆਪਣੇ ਪੋਟਿਆਂ ਤੇ ਨਚਾਉਣ ਵਾਲੇ ਆਜ਼ਾਦ ਗਰੁੱਪ ਦੀ ਸ਼ਮੂਲੀਅਤ ਤਰਨਤਾਰਨ ਦੇ ਵਿੱਚ ਅਕਾਲੀ ਦਲ 'ਚ ਹੋਣ ਜਾ ਰਹੀ ਹੈ। ਅਕਾਲੀ ਦਲ ਨੇ ਇੱਕ ਵੱਡੀ ਰੈਲੀ ਤਰਨਤਾਰਨ ਜ਼ਿਲ੍ਹੇ ਤੇ ਹਲਕੇ ਦੇ ਅਹਿਮ ਕਸਬੇ, ਇਤਿਹਾਸਕ ਕਸਬੇ ਝਬਾਲ ਦੇ ਵਿੱਚ ਰੱਖੀ ਹੈ। ਝਬਾਲ ਦੇ ਵਿੱਚ ਇਹ ਰੈਲੀ ਵੱਡੇ ਪੱਧਰ ਤੇ ਕੀਤੀ ਜਾਣੀ ਹੈ ਤੇ ਉਸੇ ਦਿਨ ਹੀ ਕਿਹਾ ਜਾਂਦਾ ਹੈ ਕਿ ਆਜ਼ਾਦ ਗਰੁੱਪ ਹੈ ਜਿਹੜਾ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਏਗਾ। ਜੇ ਤੁਸੀਂ ਤਰਨਤਾਰਨ ਤੋਂ ਬਾਹਰ ਬੈਠੇ ਹੋ ਤਾਂ ਤੁਹਾਨੂੰ ਇਹ ਲੱਗੇਗਾ ਕਿ ਇਹ ਕੋਈ ਵੱਡੀ ਸ਼ਮੂਲੀਅਤ ਨਹੀਂ, ਪਰ ਮੈਂ ਤੁਹਾਨੂੰ ਇਹਦੀ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਦਾ। ਇਹ ਸ਼ਮੂਲੀਅਤ ਕਿਵੇਂ ਵੱਡੀ ਹੈ? ਦਰਅਸਲ ਇਸ ਸ਼ਮੂਲੀਅਤ ਦੇ ਪਿੱਛੇ ਕਾਫੀ ਚੀਜ਼ਾਂ ਕੰਮ ਕਰ ਰਹੀਆਂ ਨੇ। ਜਿਹੜਾ ਇਹ ਆਜ਼ਾਦ ਗਰੁੱਪ ਹੈ, ਇਸ ਸਮੇਂ ਤਰਨਤਾਰਨ ਦੇ ਅੰਦਰ, ਤਰਨਤਾਰਨ ਵਿਧਾਨ ਸਭਾ ਹਲਕੇ ਦੇ ਅੰਦਰ 104 ਪੰਚਾਇਤਾਂ ਨੇ। 104 ਪੰਚਾਇਤਾਂ ਦੇ ਵਿੱਚੋਂ 43 ਸਰਪੰਚ ਇਸ ਆਜ਼ਾਦ ਗਰੁੱਪ ਦੇ ਨੇ। ਜੇ ਤੁਸੀਂ ਅੰਦਾਜ਼ਾ ਲਾ ਲਓ ਤਾਂ ਅੱਧੋ ਅੱਧ ਦਾ ਕੰਮ ਇਹਨਾਂ ਦੇ ਕੋਲੇ ਹੈ ਤੇ ਬਾਕੀ ਸਾਰਿਆਂ ਕੋਲ ਆਮ ਆਦਮੀ ਪਾਰਟੀ, ਕਾਂਗਰਸ, ਲੱਲਾ ਭੱਬਾ ਉਹਨਾਂ ਕੋਲ ਨੇ, ਅਕਾਲੀ ਦਲ ਕੋਲ ਨੇ। ਤਾਂ ਜੇ 10-5 ਅਕਾਲੀ ਦਲ ਦੇ ਵੀ ਆ ਗਏ ਤੇ ਇਹ ਤਾਂ ਅੱਧ ਤੋਂ ਵੱਧ ਦਾ ਕੰਮ ਬਣ ਜਾਂਦਾ ਹੈ। ਤੇ ਇਸ ਸਮੇਂ ਜਿਹੜੀ ਤਰਨਤਾਰਨ ਨਗਰ ਕੌਂਸਲ ਹੈ, ਉਹਦੇ ਵਿੱਚ ਵੀ 25 ਚੋਂ 8 ਕੌਂਸਲਰ ਆਜ਼ਾਦ ਗਰੁੱਪ ਦੇ ਨੇ। ਤਾਂ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਨਾਂ ਕੋਲੇ ਜਨ ਪ੍ਰਤੀਨਿਧੀ ਵੀ ਨੇ, ਉਹਨਾਂ ਕੋਲੇ ਜਿਹੜਾ ਲੋਕਾਂ ਨਾਲ ਸੰਪਰਕ ਰੱਖਣ ਵਾਲੇ ਲੋਕ ਨੇ, ਜਿਹੜੇ ਡੇ ਟੂ ਡੇ 'ਚ ਲੋਕਾਂ ਨਾਲ ਵਿਚਰਦੇ ਨੇ, ਹਰ ਦਿਨ ਕਿਸੇ ਨਾ ਕਿਸੇ ਨਾਲ ਉਹਨਾਂ ਦਾ ਵਾਹ ਪੈਂਦਾ ਹੈ। ਤੇ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇ ਉਹਨਾਂ ਦੇ 43 ਸਰਪੰਚ ਜਿੱਤੇ ਨੇ ਤੇ 8 ਕੌਂਸਲਰ ਜਿੱਤੇ ਨੇ ਤਾਂ ਉਹਨਾਂ ਦਾ ਸਿਆਸੀ ਰਸੂਖ ਤਾਂ ਹੈ ਹੀ ਹੈ। ਤਰਨਤਾਰਨ ਦੇ ਹਲਕਿਆਂ 'ਚ ਇਸ ਗਰੁੱਪ ਨੂੰ ਲੈ ਕੇ ਕਾਫੀ ਦਿਲਚਸਪੀ ਹੈ। ਤਰਨਤਾਰਨ ਦੇ ਅੰਦਰ ਇਸ ਗਰੁੱਪ ਦਾ ਅਕਾਲੀ ਦਲ 'ਚ ਜਾਣਾ ਤਰਨਤਾਰਨ ਦੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੇ ਨਤੀਜਿਆਂ ਨੂੰ ਨਹੀਂ ਪ੍ਰਭਾਵਿਤ ਕਰੇਗਾ, ਆਉਣ ਵਾਲੇ ਨਤੀਜਿਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਤਰਨਤਾਰਨ ਦੀ ਸਿਆਸੀ ਫਿਜ਼ਾ ਨੂੰ ਇੱਕ ਨਵਾਂ ਹੁਲਾਰਾ ਦੇ ਸਕਦਾ ਹੈ। ਇਹ ਆਜ਼ਾਦ ਗਰੁੱਪ ਇਸ ਵੇਲੇ ਵਿਚਰ ਰਿਹਾ। ਹੁਣ 20 ਨੂੰ ਜਿਹੜੀ ਰੈਲੀ ਹੋਣੀ ਹੈ ਝਬਾਲ ਦੇ ਵਿੱਚ, ਉਹ 'ਚ ਇਹਦੀ ਸ਼ਮੂਲੀਅਤ ਹੋਣੀ ਹੈ। ਜਿਹੜੇ ਵੇਰਵੇ ਆਏ ਨੇ ਉਸ ਦੇ ਅਨੁਸਾਰ ਇਸ ਗਰੁੱਪ ਨੇ ਪਿਛਲੇ ਦਿਨੀ ਸਮਾਜ ਸੇਵੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਆਗੂ ਚੁਣਿਆ ਸੀ। ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਇਸ ਗਰੁੱਪ ਕੋਲ 104 ਚੋਂ 43 ਮੌਜੂਦਾ ਸਰਪੰਚ ਨੇ। ਅਕਾਲੀ ਦਲ ਨੇ ਜਿਹੜੀ ਰੈਲੀ ਰੱਖੀ ਹੈ ਤਰਨਤਾਰਨ ਦੇ ਇਸ ਕਸਬੇ, ਇਤਿਹਾਸਿਕ ਕਸਬੇ ਝਬਾਲ ਦੇ ਵਿੱਚ, ਇਸ ਲਈ ਅਕਾਲੀ ਦਲ ਵੱਲੋਂ ਝਬਾਲ ਤੋਂ ਹੀ ਤਰਨਤਾਰਨ ਜ਼ਿਮਨੀ ਚੋਣ ਦਾ ਜਿਹੜਾ ਉਹ ਆਗਾਜ਼ ਕਰ ਦਿੱਤਾ ਜਾਵੇਗਾ। ਤੁਹਾਨੂੰ ਯਾਦ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਹਿਲੇ ਪ੍ਰਧਾਨ ਸੀ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਹਿਲੇ ਪ੍ਰਧਾਨ ਸੀ ਸਰਮੁਖ ਸਿੰਘ ਤਰਨਤਾਰਨ, ਉਹ ਝਬਾਲ ਕਸਬੇ ਦੇ ਹੀ ਸੀਗੇ।
ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਅਕਾਲੀ ਦਲ ਇੱਥੋਂ ਜਿਹੜਾ ਆਪਣੀ ਚੋਣ ਮੁਹਿੰਮ ਵੀ ਸ਼ੁਰੂ ਕਰੇਗਾ ਤੇ ਵੱਡੇ ਜਿਹੜਾ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਜਿਹੜਾ ਅਕਾਲੀ ਦਲ ਦਾ ਇੱਕ ਸਰੂਪ ਹੈ, ਇਸ ਸਮੇਂ ਜਿਵੇਂ ਚੀਜ਼ਾਂ ਚੱਲ ਰਹੀਆਂ ਨੇ, ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਤਣਾਅ ਹੈ, ਦੋ ਧੜੇ ਨੇ, ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁਨਕਰ ਨੇ ਤੇ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਭਰਤੀ ਕਰ ਰਹੀ ਹੈ। ਸਭ ਕਾਸੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਲਈ ਇਹ ਚੀਜ਼ ਮਾਝੇ ਦੀ ਸਿਆਸਤ 'ਚ ਸੰਜੀਵਨੀ ਹੋ ਸਕਦੀ ਹੈ ਤੇ ਪ੍ਰਭਾਵਿਤ ਕਰ ਸਕਦੀ ਹੈ ਤਰਨਤਾਰਨ ਦੇ ਚੋਣ ਨਤੀਜਿਆਂ ਨੂੰ। ਪਰ ਇਸ ਦੇ ਬਾਵਜੂਦ ਵੀ ਅਕਾਲੀ ਦਲ ਲਈ ਰਾਹ ਇੰਨਾ ਸੌਖਾ ਨਹੀਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਧਾਨ ਸਭਾ ਹਲਕਾ ਤਰਨਤਾਰਨ ਨੂੰ ਆਪਣੀ ਮਜ਼ਬੂਤ ਸੀਟਾਂ ਵਿੱਚੋਂ ਇੱਕ ਗਿਣਿਆ ਜਾਂਦਾ, ਪਰ ਇਸ ਵਿੱਚ ਵਾਰ ਜ਼ਿਮਨੀ ਚੋਣ ਵਿੱਚ ਅਕਾਲੀ ਦਲ ਲਈ ਰਾਹ ਇੰਨਾ ਸੌਖਾ ਨਹੀਂ। ਸ਼੍ਰੋਮਣੀ ਅਕਾਲੀ ਦਲ ਤੋਂ ਚੋਣ ਲੜਨ ਵਾਲੇ ਅਤੇ ਕਈ ਵਾਰ ਵਿਧਾਇਕ ਚੁਣੇ ਗਏ ਹਰਮੀਤ ਸਿੰਘ ਪਿਛਲੇ ਦਿਨੀਂ ਆਪ 'ਚ ਸ਼ਾਮਲ ਹੋ ਗਏ। ਅਜਿਹੇ ਹਾਲਾਤਾਂ ਵਿੱਚ ਅਕਾਲੀ ਦਲ ਇੱਥੋਂ ਨਵੇਂ ਚਿਹਰੇ ਤੇ ਦਾਅ ਖੇਡਣਾ ਪੈ ਸਕਦਾ। ਕੀ ਪਤਾ ਕਿ ਇਸ ਆਜ਼ਾਦ ਗਰੁੱਪ ਚੋਂ ਹੀ ਕੋਈ ਉਮੀਦਵਾਰ ਬਣ ਜੇ। ਜਿਹੜੇ ਆਗੂ ਚੁਣੇ ਨੇ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਹੋਰੀਂ, ਕੀ ਪਤਾ ਉਹੀ ਉਮੀਦਵਾਰ ਹੋਣ। ਨਾ ਲੜਾਈ ਹੋਵੇ, ਨਾ ਪੁਰਾਣੇ ਜਿਹੜੇ ਬੈਠੇ ਨੇ ਉਹ ਕਹਿਣ ਕਿ ਇਹਨੂੰ ਨਹੀਂ ਟਿਕਟ ਦੇਣੀ, ਮੈਨੂੰ ਦੇਣੀ ਹੈ, ਮੈਨੂੰ ਨਹੀਂ ਦੇਣੀ ਤਾਂ ਇਹਨੂੰ ਵੀ ਨਾ ਦਿਓ ਵਾਲੀ ਸਥਿਤੀ ਬਣ ਜੇ ਤੇ ਬੀਬਾ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਆ ਉਹ ਤੁਹਾਨੂੰ ਤੱਕੜੀ ਦੇ ਚੋਣ ਨਿਸ਼ਾਨ ਦੇ ਉੱਤੇ ਅਕਾਲੀ ਦਲ ਤੋਂ ਤਰਨਤਾਰਨ ਦੀ ਜ਼ਿਮਨੀ ਚੋਣ ਲੜਦੇ ਵਿਖਾਈ ਦੇਣ। ਜੇਕਰ ਮੈਂ ਜਿੰਨੀ ਕੁ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰੀ ਹੈ, ਇਸ ਆਜ਼ਾਦ ਗਰੁੱਪ ਦਾ ਆਪਣਾ ਇੱਕ ਅਸਰ ਹੈ, ਖਾਸ ਕਰਕੇ ਸਮਾਜ ਸੇਵੀ ਵਰਗ ਹੈ ਜਿਹੜਾ, ਖਾਸ ਕਰਕੇ ਜਿਹੜੇ ਸੁਸਾਇਟੀ ਦੇ ਅੰਦਰ ਵਾਈਬ੍ਰੈਂਟ ਲੋਕ ਹੁੰਦੇ ਨੇ, ਜਿਹੜੇ ਆਵਾਜ਼ ਚੁੱਕਣ ਵਾਲੇ ਲੋਕ ਹੁੰਦੇ ਨੇ, ਉਹਨਾਂ 'ਚ ਇਸ ਗਰੁੱਪ ਦੇ ਜਿਹੜੇ ਆਗੂ ਨੇ ਉਹਨਾਂ ਦਾ ਬੋਲਬਾਲਾ ਵੀ ਹੈ, ਉਹਨਾਂ ਦੀ ਪੈਠ ਵੀ ਹੈ, ਉਹਨਾਂ ਦਾ ਬੈਠਣ ਉੱਠਣ ਵੀ ਹੈ ਤੇ ਇਸ ਕਰਕੇ ਆਮ ਆਦਮੀ ਪਾਰਟੀ ਦਾ ਵੀ ਕੋਰ ਵੋਟ ਉਹੀ ਹੈ। ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਕਾਫੀ ਦਿਲਚਸਪ ਹੋ ਸਕਦੀਆਂ ਨੇ। ਜਿਵੇਂ ਫਿਲਹਾਲ ਦੀ ਘੜੀ ਦੇਖੋ, ਸ਼ੁਰੂਆਤ ਦੇ ਵਿੱਚ ਜਦੋਂ ਕੋਈ ਵੀ ਜ਼ਿਮਨੀ ਚੋਣ ਹੁੰਦੀ ਹੈ ਤਾਂ ਉਹ 'ਚ ਸੱਤਾ ਧਿਰ ਹਮੇਸ਼ਾ ਮਜ਼ਬੂਤ ਲੱਗਦੀ ਹੈ, ਉਹ ਜਿੱਤ ਵੀ ਜਾਂਦੀ ਹੈ ਜਾਵੇ ਚਾਹੇ ਉਹ ਹਾਰ ਵੀ ਜਾਵੇ। ਪਰ ਇੱਕ ਚੀਜ਼ ਇਹ ਹੁੰਦੀ ਹੈ ਕਿ ਉਹ ਪਹਿਲੇ ਹੱਲੇ ਉਹ ਐਂ ਲੱਗਦਾ ਕਿ ਕਿਉਂਕਿ ਹੁਣ ਉਮੀਦਵਾਰ ਕਿਸੇ ਦਾ ਨਹੀਂ, ਸੰਭਾਵੀ ਉਮੀਦਵਾਰ ਹਰਮੀਤ ਸੰਧੂ ਆਮ ਆਦਮੀ ਪਾਰਟੀ ਦੇ ਨੇ, ਤਾਂ ਸਾਰਿਆਂ ਨੂੰ ਇੰਜ ਲੱਗਦਾ ਕਿ ਵੀ ਉਹ ਜਿੱਤ ਜਾਣਗੇ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਹਾਰਨਗੇ ਕਿ ਉਹ ਜਿੱਤਣਗੇ, ਪਰ ਕਈ ਵਾਰ ਚੀਜ਼ਾਂ ਇੰਜ ਬਦਲਦੀਆਂ ਨੇ ਕਿ ਪਤਾ ਹੀ ਨਹੀਂ ਲੱਗਦਾ। ਤੁਸੀਂ ਬਰਨਾਲੇ ਵਾਲੀ ਇਲੈਕਸ਼ਨ, ਹਾਲਾਂਕਿ ਬਰਨਾਲੇ ਵਾਲੀ ਇਲੈਕਸ਼ਨ 'ਚ ਤਾਂ ਸ਼ੁਰੂ 'ਚ ਹੀ ਪਤਾ ਲੱਗਣ ਲੱਗ ਗਿਆ ਸੀਗਾ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਸਥਿਤੀਆਂ ਬਹੁਤੀਆਂ ਚੰਗੀਆਂ ਨਹੀਂ ਨੇ, ਤੇ ਬਰਨਾਲੇ ਵਾਲਾ ਹੀ ਇੱਥੇ ਵੀ ਹੋਣ ਦਾ ਡਰ ਹੈ ਫਿਲਹਾਲ, ਕਿਉਂਕਿ ਉਮੀਦਵਾਰ ਨਹੀਂ ਐਲਾਨਿਆ ਗਿਆ, ਇਸ ਕਰਕੇ ਚੀਜ਼ਾਂ ਉਵੇਂ ਸਾਹਮਣੇ ਨਹੀਂ ਆ ਰਹੀਆਂ। ਹਰ ਕੋਈ ਜ਼ੋਰ ਲਾ ਰਿਹਾ ਕਿ ਮੈਨੂੰ ਟਿਕਟ ਮਿਲ ਜੇ, ਮੈਨੂੰ ਮਿਲ ਜੇ। ਜੇ ਕਿਸੇ ਨੂੰ ਇੱਕ ਨੂੰ ਵੀ ਉਮੀਦਵਾਰ ਐਲਾਨਿਆ ਗਿਆ, ਖਾਸ ਕਰਕੇ ਹਰਮੀਤ ਸਿੰਘ ਸੰਧੂ ਨੂੰ, ਤਾਂ ਚੀਜ਼ਾਂ ਵੱਖਰੀਆਂ ਹੋ ਸਕਦੀਆਂ ਨੇ। ਇਸੇ ਕਰਕੇ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਫਿਲਹਾਲ ਤਾਂ ਅੱਗੇ ਲੱਗਣੀ ਹੀ ਲੱਗਣੀ ਹੈ, ਪਰ ਆਉਂਦੇ ਦਿਨਾਂ ਦੇ ਵਿੱਚ ਇਹ ਸਥਿਤੀ ਬਰਕਰਾਰ ਰਹਿੰਦੀ ਹੈ ਜਾਂ ਨਹੀਂ, ਇਹ ਇੱਕ ਵੱਡਾ ਸਵਾਲ ਬਣ ਸਕਦੀ ਹੈ। ਅਕਾਲੀ ਦਲ ਦੇ ਨਾਲ ਆਜ਼ਾਦ ਗਰੁੱਪ ਦਾ ਆਉਣਾ ਤੇ ਕਾਂਗਰਸ ਦਾ ਫਿਲਹਾਲ ਬਹੁਤਾ ਸਰਗਰਮ ਨਾ ਦਿਖਣਾ ਤਰਨਤਾਰਨ ਦੇ ਵਿੱਚ ਇਸ ਗੱਲ ਵੱਲ ਇਸ਼ਾਰਾ ਕਰਦਾ ਕਿ ਕੀ ਪਤਾ ਮੁੱਖ ਮੁਕਾਬਲਾ ਅਕਾਲੀ ਦਲ ਤੇ ਆਪ 'ਚ ਹੋਵੇ ਜਾਂ ਅਕਾਲੀ ਦਲ ਵਾਰਸ ਪੰਜਾਬ ਦੇ ਆਪ 'ਚ ਹੋਵੇ ਜਾਂ ਤਿਕੋਣਾ ਹੋ ਜਾਵੇ, ਇਹ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਇੱਕ ਗੱਲ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਸਾਰੀਆਂ ਧਿਰਾਂ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਭਾਜਪਾ ਸਰਗਰਮ ਹੋ ਚੁੱਕੀਆਂ ਨੇ।